ਲੈ ਬਈ ਲੱਗ ਗਈ ਸ਼ਰਤ, ਗਿਆਰਾਂ ਸੌ ਦੀ ਸ਼ਰਤ।
ਬਾਲ ਹੈਗੀ ਕੋਈ ਪੁਰਾਣੀ ਬਾਈ?
ਅੱਠ ਬਾਲਾਂ 'ਚ ਚਾਰ ਛੱਕੇ ਮਾਰਨੇ ਆ ਗੁਰਪਿਆਰ ਨੇ ਤੇ ਗਗਨ ਨੇ ਚਾਰ ਪੰਜ ਬਾਲਾਂ ਮਿਸ ਪਾਉਣੀਆਂ।
ਓ ਫੜੀ ਇੱਧਰ, ਓ ਬਾਲਾਂ ਚੱਕੀ ਓਏ। ਨਾ ਨਾ ਕੁਛ ਨਹੀਂ।
ਕੁਛ ਨਹੀਂ ਵਾਧਾ, ਕੁਛ ਨਹੀਂ, ਇਕੱਲੇ ਛੱਕੇ ਮਾਰਨੇ ਆ।
ਕੱਲੇ ਛੱਕੇ ਪਾੜਿਆ।
ਅੱਠ ਬਾਲਾਂ ਚਾਰ ਛੱਕੇ, ਲੱਗ ਗਈ ਸ਼ਰਤ ਬਾਈ।
ਓ ਫੇਰ ਓਏ ਯਾਰਕਰ ਮਾਰਨ ਨੂੰ ਨਾ ਜਾਈ, ਥੱਲੇ ਖੜ ਜਾ, ਪਹਿਲੀ ਉਹੀ ਸੱਟ ਕੇ ਦੇਖ ਲਾ।
ਤੂੰ ਨਹੀਂ ਬੋਲ ਕੇ ਦੱਸਣਾ, ਖੜ ਜਾ। ਕੀਪਰ ਤੂੰ ਫੜ ਬਾਂਡੀ। ਨਹੀਂ ਖੜੇ ਵੀ ਜਾਵੇ, ਜੇ ਤੂੰ ਇੱਕ ਵਾਰੀ ਬੋਲਿਆ ਤੇ ਅਸੀਂ ਬਈ ਪਲਾਂਟੀ ਲਾਵਾਂਗੇ ਬਾਲਰ।
ਹਾਂ ਚੰਗਾ ਚੰਗਾ,
ਤੂੰ ਤਾਂ ਬੋਲਣ ਤੋਂ ਬਾਲ ਫੜ ਕੇ
ਹਾਂ,
ਤੂੰ ਇੱਥੇ ਖੜ ਜਾ, ਵਾਈਡ ਸਹੀ ਦਾ ਪਤਾ ਲੱਗ ਜੂ, ਨਾਲੇ ਵੀਡੀਓ ਬਣਾ ਲਓ।
ਵੀਡੀਓ 'ਚ ਬਣੀ ਜਾਂਦੀ, ਕੋਈ ਨਹੀਂ ਬਾਈ।
ਵੀਡੀਓ 'ਚ ਵਾਈਡ ਨਾ ਨਾ ਬਾਲ ਬਾਈ ਨਹੀਂ
ਉਹ ਬਾਜੀ ਖੜੇ ਓਏ,
ਉਹ ਖੇਡਦੇ ਨਾ ਵੇਖੀ ਜ਼ੀਰੋ ਪੁਆਇੰਟ ਹੈ ਕਿ ਸਹੀ ਹੈ ਬੰਨ।
ਕਿਵੇਂ ਬਣਾਈ ਜਦੋਂ
ਆ ਕੀ ਹੈ?
ਆ ਖੜੇ ਚਰਨਾ ਆ ਗਿਆ, ਚਰਨਾ
ਇੱਕ ਮਿੰਟ ਵਿਚਾਲੇ ਦੇਖ, ਵਿਚਾਲੇ ਤੇ ਨਿਸ਼ਾਨ ਤਾਂ ਗਲਤ ਆ ਦੋਵੇਂ ਬਾਹਰ ਆ ਫੀਡਰ ਆ।
ਆ ਦਲੇ ਉਹਦੀ ਵਾਈਡ ਆ।
ਨਹੀਂ ਨਹੀਂ ਡਲੇ ਉੱਤੇ ਨਹੀਂ ਵਾਈਡ।
ਫੁੱਦੂ ਲਾਈ ਨਾ ਬਾਡੀ ਬਾਹਲਾ ਘੁੱਟ ਦੇ ਬੱਕ ਪਾਏ
ਨਹੀਂ ਨਹੀਂ ਬਾਹਰ ਇੱਥੇ ਗਲਾ ਹੀ ਇੱਥੇ। ਚੱਲ ਅੱਠ ਬਾਲਾਂ ਚਾਰ ਛੱਕੇ
ਟੰਗ ਮਿੱਤਰਾ
ਕੈਚ।
ਪਹਿਲਾ ਨਹੀਂ ਵੱਜਿਆ ਬਾਈ, ਨਹੀਂ ਵੱਜਿਆ ਬਾਈ।
ਬਾਲ ਜਮਾਂ ਹੀ ਛੱਕੇ ਵਾਲੀ ਸੀ ਬਾਲ।
ਬਾਲ ਬਾਲ ਬਦਲ ਲਾ।
ਇਹ ਆਹੀ ਤਾਂ ਸ਼ਾਟ ਨਹੀਂ ਮਾਰਦਾ ਆ। ਹੁਣ ਜੇ ਸਾਹਮਣੇ ਮਾਰੇ,
ਲੇਡੀ ਬਾਲੀ ਆ ਗਈ।
ਕੋਈ ਨਹੀਂ ਕੋਈ ਨੀ, ਵੱਜਣਗੇ ਸ਼ਾਬਾ।
ਸਾਹਮਣੇ ਮਾਰੇ ਆ ਕੱਲੀ ਲੈਗ ਨਾ। ਓਏ ਉਰੇ ਆ ਓਏ, ਇਹਨੂੰ ਲੈਗ ਨਹੀਂ ਵੱਜਦਾ, ਲੈਗ ਤੇ ਨਹੀਂ ਵੱਜਦਾ ਇਹਨੂੰ, ਵੱਜਣਗੇ ਸਾਹਮਣੇ।
ਸੱਤ ਬੋਲਾਂ ਚਾਰ ਛੱਕੇ, ਸੱਤ ਬੋਲਾਂ ਚਾਰ ਛੱਕੇ।
ਆ ਇਹਨੂੰ ਕਹਿੰਦੇ ਆ, ਇਹਨੂੰ ਲੈਗ ਨਹੀਂ ਵੱਜਦੀ, ਲੈਗ ਨਹੀਂ ਵੱਜਦੀ, ਤੈਨੂੰ
ਆ ਵਾਈਡ ਬਾਲ ਸੀ ਓਏ,
ਓਏ ਭੈਣ ਤੇਰੀ ਵੀਡੀਓ ਕੀ ਬਣਾਵਾਂ ਮੈਂ ਭੈਣ ਚੋਦ।
ਕਹਿਤਾ।
ਚੁੱਪ, ਗਾਲ ਨਹੀਂ ਕੱਢਣੀ।
ਹੈਂ ਉਹ ਗਿਆ ਠੰਡਾ।
ਠੰਡਾ ਜਾਂਦਾ
ਵਾਈਡ ਸੀ, ਵਾਈਡ ਸੀ।
ਕੋਈ ਨਹੀਂ ਤੂੰ ਯਾਰ, ਤੂੰ ਹਿੱਟ ਵੱਜ ਜਾਣੀ।
ਛੇ ਬੋਲਾਂ ਚਾਰ ਛੱਕੇ,
ਪਹਿਲਾ ਪਹਿਲਾ
ਪਹਿਲਾ ਵੱਜ ਗਿਆ।
ਲੀਲਾ ਨਾ ਵੀ ਆਏ।
ਬਾਲੀ ਵਾਟ ਮਾਰੀ ਉਹਦਾ।
ਓਏ ਵਿਚਾਲੇ ਕਰੂ ਛੱਡਦਾ, ਉੱਤੇ ਸੱਟ,
ਪਹਿਲਾ। ਹੁਣ ਮੈਂ ਦੋ ਬੋਲ ਹੋਏ ਸਾਡਾ, ਦੋ ਛੱਕੇ ਖਾਣੇ
ਪੰਜ ਬੋਲਾਂ ਤਿੰਨ ਛੱਕੇ, ਬਸ ਹੀ
ਤਿੰਨਾਂ ਖਾ ਗਿਆ ਇੱਕ ਬਈ।
ਜ਼ੋਰ ਲਾ, ਦੋ ਹੀ ਟਪਾਉਣੀਆਂ, ਯਾਰ ਕਰਾ ਮਾਰ ਓਏ।
ਪੰਜਾਂ 'ਚ ਤਿੰਨ ਛੱਕੇ।
ਫੁੱਲ ਟਾਸ ਤੇ ਵੀ ਨਹੀਂ ਮਾਰਦਾ, ਪਰ ਲੈਗ ਤੇ ਨਹੀਂ ਡਿੱਗਣ ਦਿੰਦਾ।
ਆਏ ਓਏ
ਨਹੀਂ ਵੱਜਿਆ, ਨਹੀਂ ਵੱਜਿਆ, ਨਹੀਂ ਵੱਜਿਆ।
ਪਹਿਲੀ ਬਾਲ ਚੱਕ ਲਈ ਬਾਲ ਵਰ ਗਈ।
ਲੈ ਬਈ ਪੰਜ ਬੋਲਾਂ ਤਿੰਨ ਛੱਕੇ, ਵੱਜ ਗਿਆ, ਵੱਜ ਗਿਆ, ਵੱਜ ਗਿਆ, ਵੱਜ ਗਿਆ ਬਈ। ਚਾਰ ਬੋਲਾਂ ਦੋ ਛੱਕੇ ਰਹਿ ਗਏ।
ਗਗਨ ਦੋ ਬਚਣਗੀਆਂ, ਦੋ ਬਚਣਗੀਆਂ।
ਬੰਟੀ।
ਚਾਰ ਵਾਲਾ ਦੋ ਰਹਿ ਗਏ। ਮੈਂ ਤਾਂ ਕਹਿੰਦਾ ਦੋ ਬਾਲਾਂ ਹੁਣ ਆ ਟੱਪਣਗੀਆਂ, ਫੇਰ ਫੇਰ ਦੋ ਖਾਊਗਾ।
ਦੋ ਨਾ ਨਾ ਦੋ ਮੈਂ ਬਾਚੀ ਗਈਆਂ, ਦੋ ਪਹਿਲਾਂ ਹੀ ਖਾ ਜੂਗਾ।
ਚਾਰ ਬਾਲਾਂ ਦੋ ਛੱਕੇ।
ਆਏ ਓਏ
ਵਾਈਡ ਵਾਈਡ ਤੇ ਦਾ ਤੇ ਇੱਕ
ਉਰੇ ਆ ਇੱਕ ਮਿੰਟ ਗਗਨ, ਉਰੇ ਆ ਗਗਨ।
ਜਾਣਾ ਓਏ, ਜਾਣਾ ਨੀਗਾ, ਜਾਣਾ ਨੀ ਇੱਥੇ ਖੜਾ।
ਆ ਗਿਆ। ਨਾ ਨਾ ਬਾਈ, ਦੱਸਣਾ ਨਹੀਂ ਕਿਸੇ ਨੇ।
ਹਾਂ,
ਹਾਂ, ਗੁਰਪਿਆਰ ਨੂੰ ਬੈਟ।
ਆਵਰੀ ਪਟਾਰੀ ਖੋਲ ਬਾਈ,
ਇਹ ਪਾਸਾ ਆ, ਪਾਸਾ ਜਾ, ਪਾਸਾ ਜਾ।
ਹਾਂ,
ਆਵਰੀ ਪਟਾਰੀ ਸੱਟ, ਆਵਰੀ ਪਟਾਰੀ ਸੱਟ ਗਾਣਾ।
ਚਾਰ ਬਾਲਾਂ ਦੋ ਛੱਕੇ, ਚਾਰ ਬਾਲਾਂ ਦੋ ਛੱਕੇ।
ਗਗਨ ਗਗਨ ਗਗਨ
ਸਾ ਸਹੀ ਆ ਆ ਬੈਂਚ ਜਮਾ
ਓਏ ਆ ਪਿੱਛੇ ਦੱਸੀ ਜਾਂਦਾ ਓਏ,
ਕਟਰ ਕਟਰ ਪਾ ਗਿਆ।
ਕਟਰ ਪਾ ਗਿਆ।
ਤਿੰਨ ਬਾਲਾਂ ਦੋ ਛੱਕੇ, ਫੇਰ ਗੁਰਪਿਆਰ ਤੇ ਪ੍ਰੈਸ਼ਰ,
ਉਹ ਦੱਸੀ, ਉਹ ਦੱਸੀ ਜਾਂਦਾ ਪਿੱਛੋਂ ਭੈਣ ਚੋਦ।
ਤਿੰਨ ਹੈ ਦੋ।
ਫੇਰ ਗੁਰਪਿਆਰ ਤੇ ਪ੍ਰੈਸ਼ਰ।
ਬੋਲਣਾ ਨਹੀਂ ਮੂੰਹ ਉਹ ਦੱਸ ਕੇ ਕਰਾ ਸਕਦਾ ਹੱਥ ਨਾਲ।
ਹਾਂ ਹਾਂ ਦੱਸ ਕੇ ਨਾ- ਨਾਮ ਹੀ ਨਹੀਂ ਲੈ ਸਕਦਾ ਉਹਦਾ।
ਗਗਨ ਤਿੰਨਾਂ ਹੈ ਦੋ ਵੀਰੇ।
ਗਗਨ
ਗਗਨਾ ਬਾਤ ਨੂੰ ਵੱਜੂ ਵੱਜੂ ਕਿਤੇ ਛੱਡ ਲਾ।
ਗਗਨ
ਆ ਬਈ ਆਪਾਂ ਗਲਤ ਆ ਨਾ ਨਾ ਆ ਬਾਤ ਨੂੰ ਤੈਨੂੰ ਮੈਂ ਕਹਿੰਦਾ ਵੱਜੂ ਵੱਜੂ ਕਿਤੇ ਛੱਡ ਲੈ।
ਚੱਲ ਚੱਲ
ਤੂੰ ਐ ਨਹੀਂ ਆ ਜਿਹੜੀ ਉਂਗਲ ਜਲਦੀ ਆਤੀ।
ਤਿੰਨਾਂ ਚ ਦੋ। ਆਏ ਓਏ, ਵੱਜ ਗਿਆ, ਵੱਜ ਗਿਆ। ਦੋਵਾਂ ਚ ਇੱਕ,
ਲੱਤ ਤੇ ਕਿਉਂ ਸੁੱਟਦਾ ਏ?
ਤੂੰ ਆਪ ਨੇ ਕਿਹਾ ਸੀ ਓਏ।
ਆ ਵੱਜੂ ਵੱਜੂ ਇਹਦਾ।
ਦੋਵਾਂ ਚ ਇੱਕ,
ਓਏ ਇਹਨੇ ਆ- ਆਪ ਨੀ ਖਵਾਇਆ ਨੇ ਨੇ।
ਆਏ
ਤੂੰ ਦੱਸ ਕਿੰਨੇ ਖਾਏਗਾ?
ਦੋਵਾਂ ਚ ਇੱਕ ਛੱਕਾ।
ਵੱਜ ਗਿਆ ਬਾਲ ਤੇ ਛੱਕਾ ਸਾਹਮਣੇ।
ਦੋਵਾਂ ਚੱਕਾ।
ਏ ਨਹੀਂ ਵੱਜਿਆ, ਨਹੀਂ ਵੱਜਿਆ, ਨਹੀਂ ਵੱਜਿਆ। ਚੌਂਕਾ। ਇੱਕ ਚ ਇੱਕ ਛੱਕਾ, ਇੱਕ ਚ ਇੱਕ ਛੱਕਾ।
ਇੱਕ ਚੱਕਰ ਰਹਿ ਗਿਆ।
ਅਜੇ ਤੂੰ ਸਿੱਧੀ ਮਾਰ, ਛੱਕਾ ਵੱਜਦਾ ਓਏ,
ਹਾਂ,
ਹਾਂ
ਸਿੱਧਾ ਵੱਜਦਾ, ਸਿੱਧਾ ਛੱਕਾ ਵੱਜਦਾ।
ਸਲੋਵਰ ਪਾ ਗਿਆ ਉਹ।
ਸਿੱਧਾ ਆਰਾਮ ਨਾਲ ਵੱਜ ਜਾਂਦਾ ਸੀ।
ਗਗਨ
ਰਾਉਂਡ ਰੂੰਡ ਦੀ ਪਾਲਾ
ਗਗਨ
ਛੱਕਾ ਖਾਊਗਾ ਸਾਹਮਣੇ।
ਕਟਰੀ ਫੇਰ ਪਾਊਗਾ ਨਾ, ਕਟਰੀ ਫੇਰ ਪਾਊਗਾ।
ਹੁਣ ਕਾ
ਓਏ ਉਹਦੀ ਕਟਰ ਕੁਟਰ ਨਹੀਂ ਘੁੰਮਦੀ, ਸਿੱਧੀ ਆਊਗੀ।
ਹੈ ਬੰਟੀ ਦਸ ਖਾਊਗਾ, ਪੱਕੀ ਗੱਲ ਹੈ।
ਇੱਧਰ ਦੀ ਤਾਂ ਮਾਰ ਹੀ ਦੇਊ, ਟੱਪਣ ਥੋੜੀ ਦੇਊ ਰਾਉਂਡ ਦੀ ਯਾਰ।
ਬਾਲਾ ਬੜਾ ਛੱਕਾ ਵੱਜੂਗਾ, ਬਾਲਾ ਬੜਾ।
ਆ ਆ ਬਾਉਂਸਰ ਮਾਰੀ, ਬਾਉਂਸਰ ਆਊ ਓਏ।
ਸਾਹਮਣੇ ਮਾਰਨ ਵਾਲੀਆਂ ਬਾਲਾਂ
ਉਹ ਪਿਆਰ ਨਹੀਂ ਖਾਜੂ ਇੱਕ ਤਾਂ।
ਤੇ ਸਾਹਮਣੇ ਆਰਾਮ ਨਾਲ ਬਾਲ ਟੱਪ ਜੂਗੀ। ਬਾਲ ਕਮਾਤ ਗਈ ਬਈ।
ਹੁਣ ਨਹੀਂ ਛੱਡਦਾ ਸਲੋਵਰ, ਤੈਨੂੰ ਦੱਸਤਾ ਖੜਾ ਹੀ ਸਲੋਵਰ ਨੂੰ ਆ ਹੁਣ ਤਾਂ ਇਹ।
ਓ ਯਾਰ ਕਰਨ ਖੜਾ।
ਨਹੀਂ ਨਹੀਂ ਨਹੀਂ, ਉਧਰ ਦੀ ਪਾ ਪਾਲਾ
ਕੋਚ ਸਾਹਿਬ ਕੋਚਿੰਗ ਕਰ ਰਹੇ ਆ। ਬਾਉਂਸਰ ਮੰਗਦਾ ਸੁੱਖੀ।
ਛੱਕਾ ਕਿੱਥੇ ਵੱਜੂ ਐ ਪਤਾ ਨੂੰ? ਉਹ ਉਹ ਉੱਥੇ ਕੰਨਾਂ ਹੀ ਕੋਲੇ।
ਓਏ।
ਉਹ ਤਿੰਨ ਮਿੰਟ ਹੋ ਗਏ, ਆਇਆ।
ਕੁੱਡਾ ਹੀ ਨਹੀਂ ਜਿੱਥੇ ਕਹੀਂ ਛੱਡ ਦੂਗਾ।
ਕਿਤੇ ਹੀ ਕਹਿਣਾ।
ਬੱਟਾ ਵੀ ਛੱਡਦਾ ਉਹ। ਆ ਗਈ, ਆ ਗਈ, ਆ ਗਈ, ਗਰੀਸ ਆ ਗਿਆ।
ਓਏ ਲਾਸਟ ਬਾਲ ਤੇ ਵੱਟਾ ਦਾ ਆਫਰ ਵੀ ਆ ਓਏ।
ਸਰਦੀ ਖਾ ਜੂਗਾ ਉਹ।
ਯਾਰ ਛਿੱਕਾ ਵੱਜੂ ਪਹਿਲਾਂ ਕਿਹਦੇ ਸਿੱਟਦਾ।
ਬੰਟੀ ਕਹਿੰਦਾ ਛਿੱਕਾ ਵੱਜੂਗਾ ਬਾਈ।
ਹਾਂ ਬਈ, ਨਾ ਬੋਆਏ ਨਹੀਂ।
ਬਾਲਾ ਬੜਾ ਵੱਜੂ ਗਗਨ ਓਏ।
ਓਏ ਓਵਰ ਪੇ ਹਿੱਟੂ ਉਹ ਦੱਸ ਤੈਨੂੰ ਮੈਂ, ਜਾਂ ਯਾਰਕਰ ਮਾਰੂ, ਖਾਊ ਪੱਕਾ ਹੀ ਉਹ।
ਏ
ਖਾਊ ਆ ਇਹ।
ਏ
ਚੱਪੋ, ਬੋਲਣਾ ਬੋਲਣਾ ਯਾਰ।
ਠੀਕ ਆ ਬਾਈ।
ਆਏਂਦੀ ਆ ਬਾਈ।
ਇੱਕ ਚੈੱਕ ਰਹਿ ਗਿਆ।
ਇੱਕ ਤੇ ਇੱਕ ਛਿੱਕਾ ਏ।
ਚੜ ਗਿਆ ਉੱਤੇ।
ਹਾਂ ਹਾਂ, ਆਓ ਦਾਪੀ ਮਾਰ ਗਿਆ।
ਮੈਨੂੰ ਰਾਣਾ ਤੋਂ ਪਤਾ ਲੱਗ ਗਿਆ ਤਾਂ ਮੈਂ ਚੜ ਗਿਆ ਬਸ।
ਤਿੰਨ ਤਾਂ ਖਾ ਗਿਆ ਬਾਈ ਯਾਰ।
ਉਹ ਜਿਹੜੇ ਤੂੰ ਬਾਲ ਕਹਿੰਦੇ ਇੱਕ ਵੀ ਸਿੱਟੀ ਆ ਸਲੋਅਰ ਦਾ ਉਹਨੇ।
ਓਏ
ਤੂੰ ਸਲੋਅਰ ਦੇ ਇੱਕ ਵੀ ਗੇਮ ਛੱਡ ਦੇ।
ਚੱਲ ਯਾਰ, ਤਿੰਨ ਵੱਜ ਕੇ ਬਹੁਤ ਹੁੰਦੇ ਆ।